ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਰਾਈ ਵਾਲੀ ਦੀ ਢਾਣੀ ਦੇ ਵਿੱਚੋਂ। ਦੋਸਤੋ, ਢਾਣੀ ਦੇ ਵਿੱਚ ਬਾਈ ਹਰਾਂ ਦਾ ਘਰ ਆ, ਮੁਕਤਸਰ ਜ਼ਿਲ੍ਹਾ ਪੈ ਜਾਂਦਾ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਘਰ ਦੇ ਪਸ਼ੂ ਆ, ਸੋਹਣੀ ਦੋਸਤੋ ਐਚ ਐਫ ਵਹਿੜ ਵਿਕਾਊ ਕੀਤੀ ਆ ਬਾਈ ਹਰਾਂ ਨੇ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਮ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਠੀਕ ਆ ਬਾਈ ਅੰਮ੍ਰਿਤਪਾਲ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ ਜੀ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਸਤਾਹਠ ਉਣੰਜਾ।
ਦੁਬਾਰੇ ਫੇਰ ਬੋਲ ਦਿਓ ਬਾਈ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਸਤਾਹਠ ਉਣੰਜਾ।
ਠੀਕ ਆ। ਤੇ ਬਈ ਇਹ ਗਾਂ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਗਾਂ ਹੈ।
ਠੀਕ ਆ। ਕਿੰਨਵਾਂ ਸੂਆ ਸੂਣਾ ਬਈ ਇਹਨੇ?
ਇਹ ਬਾਈ ਜੀ ਦੂਜਾ ਸੂਆ ਸੂਣ ਵਾਲੀ ਹੁਣ।
ਦੂਜਾ ਸੂਆ ਸੂਣ ਵਾਲੀ ਆ।
ਹਾਂਜੀ ਹਾਂਜੀ।
ਠੀਕ ਆ। ਕਿੰਨੇ ਦਿਨ ਪਏ ਆ ਬਈ ਇਹਦੇ ਸੂਣ ਚ?
ਇਹ ਦੋ ਲੈ ਜੇ, ਤਿੰਨ ਲੈ ਜੇ ਦਿਨ, ਤਿੰਨ ਚਾਰ ਦਿਨ ਲੈ ਜੇ ਤਾਂ।
ਠੀਕ ਆ, ਤਿੰਨ ਚਾਰ ਦਿਨ ਲਈ।
ਹਾਂਜੀ ਹਾਂਜੀ।
ਠੀਕ ਆ। ਤੇ ਮਗਰਲੇ ਸੂਏ ਬਈ ਦੁੱਧ ਕਿੰਨਾ ਕੁ ਪਾਤਾ ਸੀ ਇਹਨੇ?
ਮਗਰਲੇ ਸੂਏ ਦੁੱਧ ਇਹਨੇ ਪਾਇਆ ਜੀ ਬਾਈ ਤੋਂ ਤੇਈ ਲੀਟਰ ਪਾਇਆ ਜੀ।
ਬਾਈ ਤੇਈ ਲੀਟਰ।
ਹਾਂਜੀ।
ਐਤਕੀ ਕੀ ਅਨੁਮਾਨ ਕਰਦੇ ਆ ਵੀ ਕਿੰਨਾ ਕੁ ਪਾ ਦੂ?
ਐਤਕੀ ਸੇਵਾ ਸੁਵਾ ਫੁੱਲ ਕੀਤੀ ਆਪਾਂ, ਤਿਆਰੀ ਵੀ ਪੂਰੀ ਆ।
ਠੀਕ ਆ।
ਤੀਹ ਨੂੰ ਹੱਥ ਵੱਜਣਾ ਚਾਹੀਦਾ ਐਤਕੀ।
ਠੀਕ ਆ, ਜਾਣੀ ਕਿ ਤੀਹ ਦੇ ਲਗਭਗ ਪਾ ਦੂਗੀ।
ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਦਿਨ ਅੰਦਾਜ਼ਾ ਇਹ ਕਿੰਨੇ ਕੁ ਲਾਈਊਗੀ?
ਵੈਸੇ ਤਾਂ ਦੋ ਕੁ ਦਿਨਾਂ ਨੂੰ ਦਿਨ ਦਿਨ ਪੂਰੇ ਹੋਣੇ ਆ ਇਹਦੇ, ਤੇ ਬਾਕੀ ਮੇਰੇ ਹਿਸਾਬ ਨਾਲ ਦੋ ਜਾਂ ਤਿੰਨ ਦਿਨ ਮਸਾਂ ਲਊਗੀ, ਤਿੰਨ ਕੁ ਦਿਨ ਲਊ।
ਠੀਕ ਆ। ਠੀਕ ਆ, ਦੋ ਜਾਂ ਤਿੰਨ ਦਿਨ ਲਾਈ। ਲਓ ਵੀ ਸੋਹਣੇ ਕੱਦ ਕਾਠ ਵਾਲੀ ਵਹਿੜ ਆ। ਬਾਕੀ ਹਵਾਨੇ ਦੀ ਗੱਲ ਕਰੀਏ ਨਾ, ਹਵਾਨਾ ਤੁਹਾਨੂੰ ਨੇੜੇ ਹੋ ਕੇ ਹੋਣਾ, ਸੋਹਣਾ ਥਣ ਲੱਗਿਆ। ਕੱਦ ਵੇਲ ਦੀ ਗੱਲ ਕਰੀਏ, ਸੋਹਣੀ ਕੱਦ ਵੇਲ ਚ ਆ। ਤੇ ਬਾਕੀ ਦੋਸਤੋ ਰੰਗਬਾਜ਼ ਵਹਿੜ ਆ, ਰਾਜੀ ਬੜੀ ਚੰਗੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਸੋਹਣਾ ਥਣ ਲੱਗਿਆ ਹੱਥੀ ਚਵਾਈ ਵਾਲਾ। ਤੇ ਹਵਾਨੇ ਤੇ ਨਾੜਾਂ ਵੇਖੋਗੇ ਨਾ, ਨਾੜਾਂ ਬਹੁਤ ਸੋਹਣੀਆਂ ਠਾਈਆਂ। ਪਹਿਲੇ ਸੂਏ ਬਾਈਆਂ ਦਾ ਪੱਚੀ ਲੀਟਰ ਦੁੱਧ ਪਾਇਆ, ਐਤਕੀ ਅਨੁਮਾਨ ਆ ਵੀ ਤੀਹ ਲੀਟਰ ਨੂੰ ਹੱਥ ਮਾਰੂਗੀ। ਤੇ ਥਣ ਹਵਾਨਾ ਤੁਹਾਨੂੰ ਦੋਨੇ ਪਾਸਿਆਂ ਤੋਂ ਵਿਖਾਉਣੇ ਆ। ਢਿੱਲ ਨਾ ਹਵਾਨੇ 'ਚ ਵੇਖੋਗੇ ਮਗਰਲੇ ਪਾਸੇ ਢਿੱਲ ਕਾਫੀ ਪਈ ਆ। ਅਨੁਮਾਨ ਆ ਵੀ ਦੋ ਚਾਰ ਦਿਨ ਇਹਨੇ ਲੈ ਵੀ ਜਾਣੇ ਆ। ਲੈ ਵੀ ਇਹਨੂੰ ਦੂਜੇ ਪਾਸੇ ਕਰੀਏ, ਇੱਕ ਵਾਰੀ ਦੂਜੇ ਪਾਸੇ ਵੀ ਹਵਾਨਾ ਵਿਖਾਈਏ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ, ਆਪਦੀ ਇੱਕ ਵਾਰੀ ਤਸੱਲੀ ਇੱਥੇ ਆ ਕੇ ਤੁਸੀਂ ਜ਼ਰੂਰ ਕਰ ਲੈਣੀ ਆ। ਜਿਹੜੇ ਵੀਰ ਨੇ ਪੈਸੇ ਲਾਉਣੇ ਹੁੰਦੇ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ। ਲਓ ਵੀ ਦੂਜੇ ਪਾਸੇ ਤੋਂ ਵੀ ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਆ। ਸੋਹਣਾ ਥਣਾਂ ਦਾ ਸਾਈਜ਼ ਆ, ਹਵਾਨੇ ਤੇ ਨਾੜਾਂ ਇਧਰਲੇ ਪਾਸੇ ਵੀ ਚੰਗੀਆਂ, ਹੱਥੀ ਚਵਾਈ ਵਾਲਾ ਥਣ ਲੱਗਿਆ। ਤੇ ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ, ਫੇਸ ਚੈੱਕ ਕਰ ਸਕਦੇ ਆ, ਪਿਓਰ ਐਚ ਐਫ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲੈਣੀ ਆ, ਕਿਉਂਕਿ ਸਾਫ ਸੁਥਰੀ ਵਹਿੜ ਆ ਦੋਸਤੋ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਸੋਹਣੇ ਜਾਨਵਰ ਆ ਬਾਈ ਕੋਲੇ।
ਮੋੜ ਲਾ ਬਈ, ਲੰਮੀ ਲੈ ਚੱਲੀ ਬਈ ਇੱਕ ਵਾਰੀ। ਵੇਖ ਸਕਦੇ ਆ ਦੋਸਤੋ, ਰਾਜੀ ਭਲੀ ਚੰਗੀ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਦੁੱਧ ਬਾਈਆਂ ਦਾ ਤੀਹ ਲੀਟਰ ਨੂੰ ਲੱਗਦਾ ਵੀ ਅਨੁਮਾਨ ਆ ਵੀ ਹੱਥ ਮਾਰੂਗੀ। ਬਾਕੀ ਥਣ ਹਵਾਨੇ ਤੋਂ ਜੱਜਮੈਂਟ ਹੁੰਦੀ ਹੈ ਵੀ ਦੁੱਧ ਇਹਨੇ ਸੋਹਣਾ ਪਾਉਣਾ, ਕਿਉਂਕਿ ਹਜੇ ਇਹ ਹਵਾਨੇ 'ਚ ਢਿੱਲ ਪਈ ਆ, ਜੱਜਮੈਂਟ ਤੁਹਾਨੂੰ ਹੋ ਜਾਣੀ ਆ। ਬਾਕੀ ਦੋ ਚਾਰ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਸੰਪਰਕ ਕਰ ਲਵੇ। ਤੇ ਰੇਟ ਇਹਦਾ ਆਪਾਂ ਪੁੱਛ ਲੈਂਦੇ ਹਾਂ ਬਾਈ ਤੋਂ। ਹਾਂਜੀ ਬਾਈ, ਰੇਟ ਕੀ ਕਰ ਦਿਆਂਗੇ ਇਹਦਾ?
ਰੇਟ ਵੀਰੇ ਇਹਦਾ ਲੱਖ ਰੁਪਏ ਰੇਟ ਕਰਦੇ ਆ ਬਈ।
ਠੀਕ ਆ, ਮਾਨਤਾਨ ਕਰ ਦਿਆਂਗੇ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਆ।
ਹਾਂਜੀ।
ਲਓ ਵੀ ਲੱਖ ਰੁਪਈਆ ਡਿਮਾਂਡ ਹੈਗੀ ਹੈ ਬਾਈ ਦੀ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ। ਸੋਹਣੀ ਵਹਿੜ ਆ ਦੋਸਤੋ, ਦੂਜਾ ਸੂਆ ਸੂਣਾ। ਪਹਿਲੇ ਸੂਏ ਬਾਈਆਂ ਦਾ ਪੱਚੀ ਲੀਟਰ ਦੁੱਧ ਪਾਇਆ ਤੇ ਐਤਕੀ ਅਨੁਮਾਨ ਆ ਤੀਹ ਲੀਟਰ ਨੂੰ ਹੱਥ ਮਾਰੂਗੀ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਪਿੰਡ ਹੈਗਾ ਬਾਈ ਦਾ ਕਰਾਈ ਵਾਲੀ ਢਾਣੀ ਦੇ ਵਿੱਚ ਦੋਸਤੋ ਬੈਠੇ ਹੈਗੇ ਆ, ਇੱਥੇ ਆ ਕੇ ਆਪਦੀ ਤਸੱਲੀ ਕਰ ਲਓ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।